ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਤੁਹਾਨੂੰ ਪਤਾ ਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਆ, ਉਹਦਾ ਪਾਰਟੀ ਦਾ ਕਾਫੀ ਜਿਹੜਾ ਖਿਲਾਰਾ ਪੈ ਚੁੱਕਿਆ ਗਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਸਮੇਤ ਜਿਹੜੇ ਵੱਖ-ਵੱਖ ਜਿਹੜੇ ਉਹਦੇ ਆਗੂ ਨੇ, ਪਾਰਟੀ ਦੇ ਰਹੇ ਨੇ, ਉਹਨਾਂ ਨੂੰ ਤਲਬ ਕੀਤਾ ਗਾ ਤੇ ਪਿਛਲੇ ਦਿਨ ਬੀਬੀ ਜਗੀਰ ਕੌਰ ਨੂੰ ਵੀ ਤਲਬ ਕੀਤਾ ਸੀ, ਨੋਟਿਸ ਕੱਢਿਆ ਸੀ, ਜਥੇਦਾਰ ਨੇ ਸਪਸ਼ਟੀਕਰਨ ਮੰਗਿਆ ਸੀ। ਸਪਸ਼ਟੀਕਰਨ ਇੱਕ ਤਾਂ ਇਹ ਮੰਗਿਆ ਸੀ ਕਿ ਉਹਨੇ ਆਪਣੀ ਧੀ ਮਾਰੀ ਆ, ਵੀ ਉਹਦਾ ਸਪਸ਼ਟੀਕਰਨ ਦੇਵੇ, ਤੇ ਇੱਕ ਉਹ ਰੋਮਾਂ ਦੀ ਜਿਹੜੀ ਬੇਅਦਬੀ ਕਰਦੀ ਆ, ਜਾਣੀ ਕਿ ਮੁੱਛਾਂ ਕਟਾਉਂਦੀ ਆ, ਉਹਦਾ ਸਪਸ਼ਟੀਕਰਨ। ਆਪਾਂ ਕਰਦੇ ਹਾਂ ਸੁਖਬੀਰ ਬਾਦਲ ਤੇ ਬਾਦਲ ਕਿਆਂ ਦੀ ਗੱਲਬਾਤ। ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਵੀ ਸਿਆਣੇ ਹੋ, ਸੂਝਵਾਨ ਸਾਰੇ ਜਣੇ, ਕਿ ਜਿਹਨੇ ਨੋਟਿਸ ਕੱਢਿਆ ਤੇ ਜਾਂ ਜਥੇਦਾਰ ਨੂੰ ਇਹ ਪਤਾ ਲੱਗਿਆ ਕਿ ਹੁਣ ਉਹ ਰੋਮਾਂ ਦੀ ਬੇਅਦਬੀ ਕਰਦੀ ਹੈ ਤੇ ਕੁੜੀ ਉਹਨੇ ਮਾਰੀ, ਆਪਣੀ ਧੀ ਮਾਰੀ ਆ, ਹੁਣ ਪਤਾ ਲੱਗਿਆਗਾ। ਇਹ ਸਾਰਾ ਜਿਹੜਾ ਲੋਕਾਂ ਨੂੰ ਇੱਕ ਮੂਰਖ ਬਣਾਇਆ ਜਾ ਰਿਹਾ, ਇੱਕ ਲੋਕਾਂ ਨੂੰ ਜਿਹੜਾ ਆਪਣੇ ਵੱਲ ਕਰਨ ਵਾਸਤੇ ਨੋਟਿਸ ਜਿਹੜੇ ਨੇ ਇੱਕ ਕੱਢੇ ਜਾ ਰਹੇ ਨੇ, ਉਹਨਾਂ ਵਿੱਚੋਂ ਨਿਕਲਣਾ ਕੱਖ ਨਹੀਂ। ਹੁਣ ਜਿਹੜੀ ਅੱਜ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸੁੱਚਾ ਸਿੰਘ ਲੰਗਾਹ, ਜਦੋਂ ਸੁੱਚਾ ਸਿੰਘ ਲੰਗਾਹ ਦਾ ਜਦੋਂ ਨਾਮ ਆ ਜਾਂਦਾ, ਇੱਕ ਵਾਰੀ ਹਾਸਾ ਨਿਕਲ ਜਾਂਦਾ ਗਾ, ਕਿਉਂਕਿ ਬਹੁਤ ਚਿਰ ਤੋਂ ਰਿਹਾ, ਕਾਫੀ ਜਿਹੜਾ ਨੀਲੀ ਫਿਲਮਾਂ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਕਾਫੀ ਮਸ਼ਹੂਰ ਰਿਹਾ। ਵੀਡੀਓ ਵੀ ਲਗਭਗ ਸਾਰਿਆਂ ਨੇ ਵੇਖੀ ਆ। ਬੈੱਡ ਤੇ ਉਹਦੀ ਜਿਹੜੀ ਵੀਡੀਓ ਸੀ, ਦਸਤਾਰ ਸੀ ਜਿਹੜੀ ਪੱਗ, ਉਹ ਇੱਕ ਪਾਸੇ ਰੱਖੀ ਹੋਈ ਸੀ ਤੇ ਬਾਕੀ ਤੁਸੀਂ ਜਿਹੜਾ ਸਾਰਾ ਕੁਝ ਵੇਖਿਆਗਾ। ਉਸ ਤੋਂ ਬਾਅਦ ਉਹਦਾ ਮੁੰਡਾ ਵੀ ਜਿਹੜਾ ਗ੍ਰਿਫਤਾਰ ਹੁੰਦਾ ਚਿੱਟੇ ਦੇ ਵਿੱਚ ਅਤੇ ਇੱਕ ਨਾਲ ਉਹਦੇ ਲੇਡੀਜ਼ ਸੀ। ਸੁੱਚਾ ਸਿੰਘ ਲੰਗਾਹ ਜਿਹੜਾ ਉਹ ਹੁਣ ਕਹਿੰਦੇ ਬਲਵਿੰਦਰ ਸਿੰਘ ਭੂੰਦੜ ਨੇ ਦੁਬਾਰੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰ ਲਿਆ। ਕਹਿੰਦੇ ਕਿ ਸੁੱਚਾ ਸਿੰਘ ਲੰਗਾਹ ਦੀ ਜਿਹੜੀ ਘਰ ਵਾਪਸੀ ਹੋ ਗਈ, ਅਕਾਲੀ ਦਲ ਦੇ ਵਿੱਚ ਵਾਪਸੀ ਹੋ ਗਈ।
ਠੀਕ ਆ ਕਿ ਪਾਰਟੀ ਨੂੰ ਇਹੋ ਜਿਹੇ ਬੰਦੇ ਦੀ ਜ਼ਰੂਰਤ ਹੁੰਦੀ ਆ ਕਿ ਲੰਗਾਹ ਤੋਂ ਬਿਨਾਂ ਪਾਰਟੀ ਪਾਰ ਨਹੀਂ ਲੱਗਦੀ ਸੀ। ਮੈਂ ਤਾਂ ਸੁਖਬੀਰ ਬਾਦਲ ਨੂੰ ਕਹੂੰਗਾ ਕਿ ਕਟਾਰੂ ਚੱਕ ਵਰਗਿਆਂ ਨੂੰ ਵੀ ਲਿਆਤਾ ਜਾਵੇ ਪਾਰਟੀ ਦੇ ਵਿੱਚ, ਅਤੇ ਹੋਰ ਵੀ ਬਹੁਤ ਨੇ ਜਿਹੜੇ ਕਿ ਪਾਰਟੀਆਂ ਨੂੰ ਜਿਹੜਾ ਜ਼ਰੂਰਤ ਆ, ਜਿਹੜੇ ਕਿ ਮਹਾਨ ਹਸਤੀਆਂ ਬੈਠੀਆਂ ਨੇ ਪਾਰਟੀਆਂ ਦੇ ਵਿੱਚ, ਵੱਖ-ਵੱਖ ਪਾਰਟੀਆਂ ਦੇ ਵਿੱਚ, ਬੀਜੇਪੀ ਦਾ ਖਾਸ ਕਰਕੇ ਬਾਹਲੇ ਹੀ ਬੈਠੀਆਂ ਨੇ। ਉਹਨਾਂ ਦਾ ਤਾਂ ਮੈਂ ਮੈਂ ਕਹਿਣਾ ਜੇ ਉਹ ਅੱਡ ਪਾਰਟੀ ਬਣਾ ਲੈਣ ਤਾਂ ਉਹ ਹੀ ਜਿੱਤ ਸਕਣਗੇ। ਇਹ ਹਾਲ ਹੋਇਆ ਪਿਆ ਅੱਜ ਦੇਸ਼ ਦੇ ਰਾਜਨੀਤਿਕ ਲੋਕਾਂ ਦਾ। ਜਿੱਥੇ ਗੱਲ ਕਰਦੇ ਹਾਂ ਸੁੱਚਾ ਸਿੰਘ ਲੰਗਾਹ ਦੀ, ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਿਹਾ ਤੇ ਅਕਾਲ ਤਖਤ ਸਾਹਿਬ ਵੱਲੋਂ ਉਹਨੂੰ ਮਾਫੀ ਵੀ ਦਿੱਤੀ ਗਈ ਸੀ। ਮਾਫੀ ਦੇਣ ਤੋਂ ਬਾਅਦ ਜਿਹੜਾ ਹੁਣ ਅਕਾਲੀ ਦਲ ਦੇ ਵਿੱਚ ਰਲਿਆ ਸੀ, ਹੁਣ ਫੇਰ ਆ ਗਿਆ। ਤੇ ਸੁੱਚਾ ਸਿੰਘ ਲੰਗਾਹ ਜਿਹੜਾ ਹੈਗਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ, ਉਹ ਕਿਤੇ ਕਿਸੇ ਨਾਮ ਦਾ ਮੁਹਤਾਜ ਨਹੀਂ। ਜਦੋਂ ਵੀ ਕੋਈ ਸੁੱਚਾ ਸਿੰਘ ਲੰਗਾਹ ਦਾ ਨਾਮ ਲੈਂਦਾ ਗਾ ਤੇ ਉਹਦੇ ਜਿਹੜੇ ਆਪਾਂ ਕਹਿ ਲਈਏ ਕਿ ਹਰ ਇੱਕ ਦੇ ਮੂੰਹ ਤੇ ਜਿਹੜੀ ਬੁੱਲਾਂ ਤੇ ਇੱਕ ਹਾਸੀ ਜਿਹੀ ਆ ਜਾਂਦੀ ਆ। ਲੋਕਾਂ ਨੇ ਬੜਾ ਟਰੋਲ ਕੀਤਾ ਸੀ ਜਦੋਂ ਸੁੱਚਾ ਸਿੰਘ ਲੰਗਾਹ ਦੀ ਜਿਹੜੀ ਵੀਡੀਓ ਆਈ ਆ, ਗੀਤ ਵੀ ਆਇਆ ਸੀ ਇੱਕ, ਕਹਿੰਦੇ ਵੇਖੀ ਕਿਤੇ ਦੱਬ ਦੇਵੀ ਨਾ ਘੋੜਾ ਸੁੱਚਿਆ ਵੇ ਬੰਦੂਕ ਦਾ, ਸ਼ਾਇਦ ਇਹ ਗੀਤ ਸੀ। ਇਹਨੂੰ ਲੈ ਕੇ ਵੀ ਚਰਚਾ ਦੇ ਵਿੱਚ ਰਿਹਾ। ਪਰ ਜਿਹੜਾ ਹੁਣ ਸੁਖਬੀਰ ਬਾਦਲ ਭੂੰਦੜ, ਬਲਵਿੰਦਰ ਸਿੰਘ ਭੂੰਦੜ ਵੱਲੋਂ ਜਿਹੜਾ ਅਕਾਲੀ ਦਲ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ, ਚਲੋ ਉਹ ਉਹਨਾਂ ਦੀ ਇੱਕ ਆਪਣੀ ਮਰਜ਼ੀ ਆ, ਇੱਕ ਨਿੱਜੀ ਉਹਨਾਂ ਦਾ ਪਾਰਟੀ ਆ। ਪਰ ਗੱਲ ਇਹ ਆ ਕਿ ਅਕਾਲੀ ਸ਼ਬਦ ਨੂੰ ਕਿਉਂ ਬਦਨਾਮ ਕਰ ਰਹੇ ਹੋ? ਜਾਂ ਤਾਂ ਤੁਸੀਂ ਬਾਦਲ ਪਾਰਟੀ ਧਰ ਲਿਓ, ਬਾਦਲ ਐਂਡ ਕੰਪਨੀ ਪਾਰਟੀ ਧਰ ਲਿਓ। ਅਕਾਲੀ ਦਲ ਦਾ ਜਿਹੜਾ ਸ਼ਬਦ ਹੈ, ਇੱਕ ਬੜਾ ਇਤਿਹਾਸ ਹੈ ਅਕਾਲੀ ਦਲ ਦਾ, ਇੱਕ ਸਰਮੌਰ ਸੰਸਥਾ ਸੀ ਜਿਹੜੀ ਕਿ ਜਿਨ੍ਹਾਂ ਉੱਤੇ ਅਕਾਲੀ ਦਲ ਦੇ ਨਾਂ ਉੱਤੇ ਬਾਦਲ ਕਹਿੰਦੇ ਕਬਜ਼ਾ ਕਰ ਲਿਆ ਤੇ ਉਸ ਪਾਰਟੀ ਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਵੜ ਗਏ ਸੁੱਚੇ ਸਿੰਘ ਲੰਗਾਹ ਵਰਗੇ, ਜਿਨ੍ਹਾਂ ਨੇ ਕਿ ਅਕਾਲੀ ਸ਼ਬਦ ਦੀ ਜਿਹੜੀ ਤੌਹੀਨ ਕੀਤੀ ਆ। ਤੇ ਹੁਣ ਕੋਈ ਮੁੱਛਾਂ ਬਣਾਈ ਜਾਂਦਾ, ਕੋਈ ਰੋਮਾਂ ਦੀ ਬੇਅਦਬੀ ਕਰੀ ਜਾਂਦਾ, ਕੋਈ ਧੀ ਮਾਰੀ ਜਾਂਦਾ ਗਾ, ਕਿਸੇ ਦੀਆਂ ਵੀਡੀਓ ਵਾਇਰਲ ਹੋ ਜਾ ਹੋ ਰਹੀਆਂ ਨੇ। ਇਸ ਕਰਕੇ ਸੁਖਬੀਰ ਬਾਦਲ ਜਿਹੜਾ ਉਹ ਆਪ ਵੀ ਸੋਚਾਂ ਦੇ ਵਿੱਚ ਪਿਆ ਕਿ ਉਹਦੇ ਉੱਤੇ ਵੀ ਜਿਹੜੇ ਬੜੇ ਗੰਭੀਰ ਦੋਸ਼ ਲੱਗੇ ਨੇ ਬੇਅਦਬੀ ਨੂੰ ਲੈ ਕੇ, ਗੋਲੀਕਾਂਡ ਨੂੰ ਜਿਹੜਾ ਬਰਗਾੜੀ ਦੇ ਵਿੱਚ ਹੋਇਆ, ਬਹਿਬਲ ਕਲਾਂ ਦੇ ਵਿੱਚ ਹੋਇਆ, ਕਿ ਉਸਨੇ ਵੀ ਜਿਹੜੇ ਬਲਾਤਕਾਰੀ ਰਾਮ ਰਹੀਮ ਦੇ ਜਿਹੜੇ ਬੰਦੇ ਸੀ ਉਹਨਾਂ ਨੂੰ ਪਨਾਹ ਪੁਸ਼ਤੀ ਕੀਤੀ, ਉਹਨਾਂ ਨੂੰ ਪਨਾਹ ਦਿੱਤੀ, ਜਾਣੀ ਕਿ ਉਹਨਾਂ ਨੂੰ ਤਿੰਨ ਸਾਲ ਤੱਕ ਕੋਈ ਵੀ ਜਿਹੜੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ, ਨਾ ਫੜੇ ਗਏ, ਸਾਰਾ ਕੁਝ ਪਤਾ ਸੀ।
ਹੁਣ ਗੱਲ ਇਹ ਕਰਦੇ ਸੀ ਕਿ ਅਕਾਲੀ ਦਲ ਜਿਹੜਾ ਕਹਾਉਣ ਵਾਲਾ ਸੀ, ਅਕਾਲੀ ਦਲ ਨਹੀਂ ਅਕਾਲੀ ਦਲ, ਜਾਂ ਤਾਂ ਇਹ ਅਕਾਲੀ ਦਲ ਧਰ ਲੈਣ ਜਾਂ ਬਾਦਲ ਦਲ ਧਰ ਲੈਣ, ਦੋਨੇ ਵਧੀਆ ਲੱਗਦੇ ਆ। ਅਕਾਲੀ ਹੁੰਦਾ ਅਕਾਲ ਪੁਰਖ ਨੂੰ ਮੰਨਣ ਵਾਲਾ, ਉਹਦੇ ਭਾਣੇ ਦੇ ਵਿੱਚ ਰਹਿਣ ਵਾਲਾ, ਪਰ ਇਹ ਕਿੱਥੇ ਉਹਦੇ ਭਾਣੇ ਵਿੱਚ ਰਹਿੰਦੇ ਆ, ਕਿੱਥੇ ਅਕਾਲ ਪੁਰਖ ਨੂੰ ਮੰਨਦੇ ਆ। ਇਹ ਤਾਂ ਇਹੋ ਜਿਹੀਆਂ ਵੀਡੀਓ ਇਹਨਾਂ ਦੀਆਂ ਆਉਂਦੀਆਂ ਨੇ। ਅਤੇ ਜਿਹੜਾ ਅਕਾਲ ਤਖਤ ਸਾਹਿਬ 'ਤੇ ਜਿਨ੍ਹਾਂ ਨੂੰ ਤਨਖਾਹ ਲੱਗੀ ਹੋਵੇ ਅਤੇ ਜਿਹੜੇ ਦੋਸ਼ੀ ਕਰਾਰ ਹੋਣ, ਉਹ ਅਕਾਲੀ ਕਿਵੇਂ ਕਹਾ ਸਕਦੇ ਆ? ਇਸ ਕਰਕੇ ਜਿਹੜਾ ਸੁਖਬੀਰ ਬਾਦਲ ਨੂੰ ਜਿਹੜਾ ਪਾਰਟੀ ਦਾ ਨਾਮ ਬਦਲ ਲੈਣਾ ਚਾਹੀਦਾ। ਅਤੇ ਸੁਖਬੀਰ ਬਾਦਲ ਨੂੰ ਮੇਰੀ ਇਹ ਵੀ ਬੇਨਤੀ ਆ, ਬਲਵਿੰਦਰ ਭੂੰਦੜ ਨੂੰ ਬੇਨਤੀ ਆ ਕਿ ਜਿੱਥੇ ਤੁਸੀਂ ਦਰਬਾਰਾ ਸਿੰਘ ਗੁਰੂ ਵਰਗਿਆਂ ਨੂੰ ਸਹਾਇਕ ਲਾ ਸਕਦੇ ਸੀ, ਜਿਹੜੇ ਕਿ ਗੋਲੀ ਕਾਂਡ ਦੇ ਵਿੱਚ, ਜਿਹੜੇ ਕਿ ਨਕੋਦਰ ਦੇ ਵਿੱਚ ਜਿਹੜਾ ਗੋਲੀ ਕਾਂਡ ਹੋਇਆ ਉਹਦੇ ਵਿੱਚ ਜਿਹੜੇ ਸ਼ਾਮਲ ਸੀ, ਜਿਨ੍ਹਾਂ ਨੇ ਸਭ ਕੁਛ ਕਰਾਇਆ ਗਾ, ਇਹੋ ਜਿਹੇ ਬੰਦੇ ਜਿਹੜੇ ਪਾਰਟੀਆਂ ਦੇ ਵਿੱਚ ਆਉਣਗੇ ਤਾਂ ਫਿਰ ਜਿਹੜਾ ਹੈਗਾ ਕਿ ਇਹਦਾ ਆਪਾਂ ਕਹਿ ਦਈਏ ਕਿ ਇੱਕ ਬੇੜਾ ਗਰਕ ਕਰਨ ਵਾਲਾ ਕੰਮ ਆ। ਅਤੇ ਬਾਕੀ ਤੁਸੀਂ ਹੁਣ ਵੀਡੀਓ ਥੋੜ੍ਹੀ ਜਿਹੀ ਸਿਹਤ ਅਜੇ ਢਿੱਲੀ ਆ, ਇਜਾਜ਼ਤ ਨਹੀਂ ਦਿੰਦੀ ਜ਼ਿਆਦੇ, ਅਤੇ ਵੀਡੀਓ ਫਿਰ ਆਪਾਂ ਹੋਰ ਕਿਸੇ ਮੁੱਦੇ 'ਤੇ ਲੈ ਕੇ ਆਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਬਾਦਲ ਕਿਆਂ ਨੂੰ ਜਿਹੜਾ ਕਿ ਸੁੱਚੇ ਸਿੰਘ ਲੰਗਾਹ ਵਰਗਿਆਂ ਦੀ ਲੋੜ ਆ ਭਾਈ, ਜਾਓ ਜਿਨ੍ਹਾਂ ਨੇ ਇਹ ਕੁਛ ਕੀਤਾ ਗਾ, ਪਾਰਟੀ ਦੇ ਵਿੱਚ ਹੁਣ ਸੁਨਹਿਰੀ ਮੌਕਾ ਗਾ, ਪਾਰਟੀ ਦੇ ਵਿੱਚ ਭਰਤੀ ਹੋ ਸਕਦੇ ਹੋ ਅਤੇ ਪਾਰਟੀ ਦੀ ਜਿਹੜੀ ਭਰਤੀ ਆ ਖੁੱਲ੍ਹੀ ਆ, ਕੋਈ ਰੋਕ ਟੋਕ ਨਹੀਂ, ਕੁਛ ਨਹੀਂ ਦੇਖਦਾ, ਬਸ ਤੁਸੀਂ ਜਾ ਕੇ ਸ਼ਾਮਲ ਹੋ ਸਕਦੇ ਹੋ। ਨੀਲੀ ਪੱਗ ਬੰਨ੍ਹ ਲਓ, ਕੇਸਰੀ ਬੰਨ੍ਹ ਲਓ, ਬਸ। ਇਸ ਕਰਕੇ ਜਿਹੜਾ ਤੁਹਾਨੂੰ ਜਿਹੜਾ ਸੁਖਬੀਰ ਬਾਦਲ ਦਾ ਇੱਕ ਸੰਦੇਸ਼ ਆ, ਵੱਡਾ ਇੱਕ ਬਿਆਨ ਆ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।